ਆਮ ਆਦਮੀ ਪਾਰਟੀ ਦੇ ਲੀਡਰ HS ਫੂਲਕਾ ਛੱਡ ਸਕਦੇ ਨੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ। ਫੂਲਕਾ ਨੇ ਕਿਹਾ, 84 ਦੰਗਾ ਪੀੜਤਾਂ ਦੇ ਕੇਸਾਂ ਦੀ ਪੈਰਵੀ ਕਿਸੇ ਸੂਰਤ ਵਿੱਚ ਨਹੀਂ ਛੱਡਾਂਗਾ, ਭਾਵੇਂ ਕੈਬਨਿਟ ਮੰਤਰੀ ਦੇ ਰੈਂਕ ਵਾਲਾ ਅਹੁਦਾ ਕਿਉਂ ਨਾ ਛੱਡਣਾ ਪਵੇ। ਫੂਲਕਾ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਵਜੋਂ ਕੈਬਨਿਟ ਮੰਤਰੀ ਦੇ ਬਰਾਬਰ ਲੈ ਰਹੇ ਨੇ ਸਹੂਲਤਾਂ। ਫੂਲਕਾ ਤੇ ਦਿੱਲੀ ਦੰਗਿਆਂ ਦੇ ਕੇਸਾਂ ਦੀ ਪੈਰਵੀ ਛੱਡਣ ਜਾਂ ਅਹੁਦਾ ਛੱਡਣ ਦਾ ਬਣਿਆ ਦਬਾਅ।
ਬਾਰ ਕੌਂਸਲ ਨੇ ਜੋ 1984 ਦੇ ਕੇਸ ਮੈਂ ਕਿਹਾ ਸੀ ਕਿ ਮੈਂ ਜੋ ਇਹਨਾਂ ਮੈਨੂੰ ਇਜਾਜ਼ਤ ਦਿੱਤੀ ਜਾਵੇ ਕਿ ਮੈਂ ਕੇਸ ਤਾਂ ਫਰੀਜ਼ ਕਰ ਰਿਹਾ, ਕੋਈ ਪ੍ਰੈਕਟਿਸ ਵਿੱਚ ਨਹੀਂ ਆਉਂਦਾ। ਤੇ ਪਰ ਬਾਰ ਕੌਂਸਲ ਨੇ ਮਨਾ ਕੀਤਾ। ਉਹ ਕਹਿੰਦੇ ਵੀ ਬਿਲਕੁਲ ਕੋਈ ਵੀ ਕੇਸਾਂ 'ਚ ਪੇਸ਼ ਨਹੀਂ ਹੋ ਸਕਦੇ ਜਿੰਨੀ ਦੇਰ ਮੈਂ ਲੀਡਰ ਆਫ ਆਪੋਜੀਸ਼ਨ ਤੇ ਮਿਨਿਸਟਰ ਦਾ ਸਟੇਟਸ ਹੈ। ਤੇ ਹੁਣ ਉਹ ਕੇਸ ਬੜੇ ਕਰੂਸ਼ੀਅਲ ਸਟੇਜ ਦੇ ਉੱਤੇ ਆ ਗਏ ਨੇ ਇਸ ਟਾਈਮ। ਤੇ ਮੈਂ ਹੁਣ ਬਾਰ ਕੌਂਸਲ ਨਾਲ ਗੱਲ ਕਰ ਰਿਹਾ ਕਿ ਜੇਕਰ ਮੈਂ ਜੋ ਆਪਣਾ ਕੈਬਨਿਟ ਰੈਂਕ ਆ, ਜੋ ਮੰਤਰੀ ਦਾ ਦਰਜਾ ਮੈਨੂੰ ਮਿਲਿਆ ਵਾ, ਜੇ ਮੈਂ ਉਹ ਛੱਡਦਾ ਤੇ ਕੀ ਉਸ ਦੇ ਨਾਲ ਫਿਰ ਕਰ ਸਕਦਾ? ਉਹ ਮੈਂ ਬਾਰ ਕੌਂਸਲ ਨਾਲ ਟੇਕ ਅਪ ਕਰ ਰਿਹਾ। ਕੋਈ ਗੱਲ ਨਹੀਂ ਹੋਈ ਔਰ ਅਜੇ ਮੈਂ ਗੱਲ ਕਰ ਰਿਹਾ, ਉੱਧਰੋਂ ਨਾਲ ਦੀ ਨਾਲ ਪਾਰਟੀ ਨਾਲ ਵੀ ਗੱਲ ਕਰ ਰਿਹਾ ਕਿਉਂਕਿ ਜੇਕਰ ਮੈਂ ਕੈਬਨਿਟ ਦਾ ਰੈਂਕ ਛੱਡਣਾ, ਉਹ ਵੀ ਨਾਲ ਸਰਕਾਰ ਨਾਲ ਵੀ ਕਰਨਾ ਪੈਣਾ ਕਿ ਛੱਡ ਵੀ ਸਕਦੇ ਕਿ ਨਹੀਂ ਸਕਦੇ।
ਪੰਜਾਬ ਸਰਕਾਰ ਨੇ ਟੈਂਡਰਾਂ ਵਿੱਚ ਬੇਨਿਯਮੀਆਂ ਦੇ ਮਾਮਲੇ 'ਚ 4 ਐਸਈਜ਼ ਨੂੰ ਕੀਤਾ ਮੁਅੱਤਲ। 500 ਕਰੋੜ ਦੇ ਟੈਂਡਰ ਬਿਨਾਂ ਕਿਸੇ ਐਕਟ ਦੇ ਤਹਿਤ ਐਸਈਜ਼ ਤੇ ਕਮਿਸ਼ਨਰਾਂ ਨੇ ਪਾਸ ਕਰਨ ਦਾ ਕੀਤਾ ਸੀ ਵੱਡਾ ਘੁਟਾਲਾ। ਸਪਸ਼ਟੀਕਰਨ ਲਈ ਇੱਕ ਹਫ਼ਤੇ ਦਾ ਦਿੱਤਾ ਜਾਵੇਗਾ ਸਮਾਂ। ਮੁੱਖ ਮੰਤਰੀ ਨੂੰ ਭੇਜੀ ਜਾਏਗੀ ਚਾਰਜ ਸ਼ੀਟ।
ਚਾਰ ਸੁਪਰਿੰਟੈਂਡਿੰਗ ਇੰਜੀਨੀਅਰ, ਇੱਕ ਅੰਮ੍ਰਿਤਸਰ ਦੇ, ਪਿੱਛੇ ਲਿਖਿਆ ਹੋਇਆ, ਇੱਕ ਜਲੰਧਰ ਦੇ, ਦੋ ਲੁਧਿਆਣੇ ਦੇ। ਇਹ ਸਾਡੇ ਪਰਵਿਊ ਚ ਹੈ ਜੀ। ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ, ਇਹਨਾਂ ਨੂੰ ਮੌਕਾ ਦਿੱਤਾ ਜਾਏਗਾ। ਅਗਲੇ ਇੱਕ ਹਫ਼ਤੇ ਦੇ ਵਿੱਚ ਇਹਨਾਂ ਦੀ ਹੀਅਰਿੰਗ ਵੀ ਕਰਾਂਗੇ।
ਅੰਮ੍ਰਿਤਸਰ, ਜਲੰਧਰ ਤੇ ਲੁਧਿਆਣਾ ਦੇ ਪੀਕੇ ਗੋਇਲ, ਕੁਲਵਿੰਦਰ ਸਿੰਘ, ਪਵਨ ਸ਼ਰਮਾ ਤੇ ਧਰਮ ਸਿੰਘ ਨੂੰ ਕੀਤਾ ਗਿਆ ਹੈ ਮੁਅੱਤਲ। ਫਰੀਦਕੋਟ ਤੋਂ ਅੰਮ੍ਰਿਤਸਰ ਜਾ ਰਹੀ ਨਿੱਜੀ ਕੰਪਨੀ ਦੀ ਬੱਸ ਨੇ ਬਜ਼ੁਰਗ ਸਾਈਕਲ ਸਵਾਰ ਨੂੰ ਦਰੜਿਆ। ਤੇਜ਼ ਰਫ਼ਤਾਰ ਨਾਲ ਗਲਤ ਪਾਸੇ ਜਾ ਰਹੀ ਸੀ ਬੱਸ। ਹਾਦਸੇ ਤੋਂ ਬਾਅਦ ਫਰਾਰ ਹੋਈ ਬੱਸ ਨੂੰ ਘੇਰ ਕੇ ਲੋਕਾਂ ਨੇ ਕੀਤੀ ਭੰਨਤੋੜ। ਹਾਦਸੇ ਦਾ ਸ਼ਿਕਾਰ ਬਜ਼ੁਰਗ ਦੀ ਮੌਕੇ ਤੇ ਹੋਈ ਮੌਤ। ਪਿੰਡ ਪਾਣਾ ਦਾ ਰਹਿਣ ਵਾਲਾ ਸੀ ਬਜ਼ੁਰਗ ਜੰਗ ਸਿੰਘ।
ਬੱਸ ਵਾਲੇ ਨੇ ਗੱਡੀ ਵੀ ਨਹੀਂ ਰੋਕੀ, ਉਸ ਨੂੰ ਜਾ ਕੇ ਚੰਦ ਬਾਜੇ ਘੇਰਿਆ ਗਿਆ। ਗੱਡੀ ਰੋਕੀ ਨਹੀਂ, ਉੱਥੋਂ ਹੀ ਉਹ ਪੂਰੀ ਤੇਜ਼ ਕਰਕੇ ਗੱਡੀ ਖਿੱਚ ਕੇ ਲੈ ਗਿਆ ਜੀ, ਭਜਾ ਕੇ ਲੈ ਗਿਆ ਜੀ ਮੌਕੇ ਤੇ ਗੱਡੀ।
ਬੱਸ ਜੀ ਇਹ ਉੱਥੋਂ ਬੰਦਾ ਮਾਰ ਕੇ ਭਜਾ ਕੇ ਆਏ। ਉੱਥੇ ਕੋਈ ਮੁਲਾਜ਼ਮ ਸੀ, ਉਹਨੇ ਫੋਨ ਕਰਤਾ ਇੱਥੇ ਪਿੰਡ ਚੰਦ ਬਾਜੇ ਵੀ ਬੱਸ ਆਉਂਦੀ ਆ, ਇਹ ਬੰਦਾ ਮਾਰਿਆ ਹੀ ਆ। ਤੇ ਇੱਥੇ ਆ ਕੇ ਇਹਨਾਂ ਨੇ ਬੱਸ ਰੋਕ ਲਈ ਤੇ ਡਰਾਈਵਰ ਭੱਜ ਕੇ ਚੌਂਕੀ 'ਚ ਵੜ ਗਿਆ।
ਚੰਡੀਗੜ੍ਹ, ਪੰਚਕੂਲਾ ਤੇ ਮੋਹਾਲੀ ਵਿੱਚ ਫੋਰਨ ਐਕਸਚੇਂਜ ਦਾ ਕੰਮ ਕਰਨ ਵਾਲੇ ਕਾਰੋਬਾਰੀਆਂ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਸ਼ਿਕੰਜਾ। ਸੈਕਟਰ 35 ਵਿੱਚ 2 ਥਾਵਾਂ ਤੇ ਈਡੀ ਦੀ ਜਾਂਚ। ਟਰਾਈ ਸਿਟੀ ਵਿੱਚ 9 ਥਾਵਾਂ ਤੇ ਛਾਪੇਮਾਰੀ ਜਾਰੀ। ਸੈਕਟਰ 35 ਵਿੱਚ ਛਾਪੇਮਾਰੀ ਹੇਠ ਆਏ ਹਰਮਿੰਦਰ ਬਜਾਜ ਨਾਂ ਦੇ ਕਾਰੋਬਾਰੀ ਨੂੰ ਚੰਡੀਗੜ੍ਹ ਪੁਲਿਸ ਨੇ ਸੁਰੱਖਿਆ ਲਈ ਦਿੱਤੇ ਸੀ ਕਮਾਂਡੋ। ਬਜਾਜ ਨੇ ਜਾਨ ਨੂੰ ਖਤਰਾ ਦੱਸ ਕੇ ਲਈ ਸੀ ਚੰਡੀਗੜ੍ਹ ਪੁਲਿਸ ਦੀ ਸੁਰੱਖਿਆ। ਸਾਦੇ ਕੱਪੜਿਆਂ 'ਚ ਪਹੁੰਚੇ ਈਡੀ ਅਫਸਰ ਅਸਾਲਟਾਂ ਰਾਈਫਲਾਂ ਵਾਲੇ ਬੰਦੇ ਤੈਨਾਤ ਦੇਖ ਕੇ ਹੋਏ ਹੈਰਾਨ। ਮਹਰਸ਼ੀ ਵਾਲਮੀਕੀ ਟਿੱਪਣੀ ਮਾਮਲੇ ਵਿੱਚ ਰਾਖੀ ਸਾਵੰਤ ਨੂੰ ਮਿਲੀ ਜ਼ਮਾਨਤ। ਲੁਧਿਆਣਾ ਦੀ ਸਥਾਨਕ ਅਦਾਲਤ ਵਿੱਚ 7 ਜੁਲਾਈ ਨੂੰ ਹੋਣ ਵਾਲੀ ਸੁਣਵਾਈ ਤੋਂ ਇੱਕ ਦਿਨ ਪਹਿਲਾਂ ਅਦਾਲਤ ਵਿੱਚ ਪੇਸ਼ ਹੋਈ ਰਾਖੀ। ਮਾਮਲੇ 'ਚ ਦੋਸ਼ੀ ਬਾਲੀਵੁੱਡ ਅਦਾਕਾਰਾ ਮੀਡੀਆ ਤੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਦੀ ਹੋਈ ਚੁੱਪ ਚਪੀਤੇ ਪਹੁੰਚੀ ਕੋਰਟ। ਜ਼ਮਾਨਤੀ ਬੌਂਡ ਭਰਨ ਦੀ ਕਾਰਵਾਈ ਉਪਰੰਤ 10 ਮਿੰਟਾਂ ਵਿੱਚ ਹੀ ਗਾਇਬ ਹੋਈ ਰਾਖੀ।
राखी सावंत जो धोखे से बुरका ओढ़ के आई थी और पूरे अवाम को, पूरे लुधियाना और कोर्ट को धोखा देके बुरका पहन के अपनी जमानत ले गई है। 6 तारीख को पेश इसलिए हो गई क्योंकि हमने, मेरे वकील साहब ने उसकी जमानत का विरोध करना था, कहीं जमानत कैंसिल ना हो जाए। जज साहब ने उसकी 2 जमानतें मांगी है, एक लोकल श्योरिटी और एक उसकी अपनी।
ਇੱਕ ਟੀਵੀ ਪ੍ਰੋਗਰਾਮ ਦੌਰਾਨ ਰਾਖੀ ਨੇ ਮਹਾਰਿਸ਼ੀ ਵਾਲਮੀਕੀ ਬਾਰੇ ਕੀਤੀ ਸੀ ਇਤਰਾਜ਼ਯੋਗ ਟਿੱਪਣੀ। ਲੁਧਿਆਣਾ ਦੇ ਇੱਕ ਵਕੀਲ ਦੀ ਸ਼ਿਕਾਇਤ ਤੇ ਰਾਖੀ ਖਿਲਾਫ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਹੋਇਆ ਸੀ ਦਰਜ।